ਤੇ ਫਿਰ ਬਾਬਾ ਦੀਪ ਸਿੰਘ ਦੀ ਵੀ ਕਰਾਮਾਤ ਵਰਤਦੀ ਹੈ ਕਿ ਸਾਡੇ ਵਿੱਚ ਇਹੋ ਜਿਹੇ ਯੋਧੇ ਬੈਠੇ ਹੋਏ ਨੇ, ਸੂਰਵੀਰ ਨੇ, ਬਹਾਦਰ ਨੇ ਕਿਸਾਨ ਵੀਰ, ਕਿ ਜਿਹੜੇ ਆਪਣੇ ਸੀਸ ਦਾ ਵੀ ਬਲੀਦਾਨ ਦੇਣ ਨੂੰ ਤਿਆਰ ਬੈਠੇ ਨੇ। ਪਰ ਜਿਹੜੇ ਕਿਉਂਕਿ ਇਹ ਗੁਰੂ ਦੀ ਕੌਮ ਹੈ, ਪਿੱਛੇ ਨਹੀਂ ਹਟਦੀ। ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਦੇ ਬਾਬਾ ਦੀਪ ਸਿੰਘ ਦੇ ਸੂਰਵੀਰ ਯੋਧੇ ਨੇ, ਕਿਹਨਾਂ ਨੇ ਤੇ ਮੌਤ ਨੂੰ ਡਰਾਤਾ, ਸਰਕਾਰਾਂ ਇਹਨਾਂ ਦੇ ਸਾਹਮਣੇ ਕੀ ਨੇ? ਕਿਸਾਨ ਵੀਰਾਂ ਵਿੱਚ ਇੱਥੇ ਕੋਈ ਲੰਗਰ ਦੀ ਕਮੀ ਨਹੀਂ ਆਉਣੀ, ਇੱਥੇ ਕੋਈ ਸੂਰਵੀਰ ਯੋਧਿਆਂ ਦੀ ਕਮੀ ਨਹੀਂ ਆਉਣੀ, ਇੱਥੇ ਤਾਂ ਕੌਮ ਤਿਆਰ ਬਰ ਤਿਆਰ ਬੈਠੀ ਹੈ। ਤੇ ਗੁਰੂ ਦੀ ਕਿਰਪਾ ਨਾਲ ਸਾਡੀ ਵੀ ਕੌਮ ਸੰਘਰਸ਼ ਕਰਦੀ ਹੈ। ਤੇ ਜਿਹੜਾ ਸਾਹਮਣੇ ਅੜੇਗਾ ਸੋ ਝੜੇਗਾ, ਸ਼ਰਨ ਪਰੇ ਸੋ ਤਰੇਗਾ। ਇਹ ਬਾਣੀ ਦਾ ਉਪਦੇਸ਼ ਹੈ ਵੀ ਜਿਹੜਾ ਸਿੱਖ ਕੌਮ ਨਾਲ ਅੜਿਆ ਉਹ ਝੜਿਆ ਹੀ ਝੜਿਆ, ਤੇ ਜਿਹੜਾ ਝੁੱਕ ਕੇ ਸ਼ਰਨ ਵਿੱਚ ਆ ਗਿਆ ਉਹਦਾ ਬੇੜਾ ਪਾਰ ਹੋਇਆ। ਸਰਕਾਰਾਂ ਦੇ ਭਾਵੇਂ ਹੱਥ ਜੋੜ ਜਾਣਗੇ, ਕਿਸਾਨ ਵੀਰਾਂ ਦੇ ਲੰਗਰ ਇਸ ਤਰ੍ਹਾਂ ਹੀ ਚੱਲਦੇ ਰਹਿਣੇ, ਕਿਉਂਕਿ ਇੱਥੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ। ਇੱਥੇ ਅਕਾਲ ਪੁਰਖ ਦੀ ਆਪ ਸ਼ਕਤੀ ਵਰਤਦੀ ਹੈ। ਕਿਵੇਂ ਦਾ ਕੋਈ ਵਰਤਦਾ ਹੈ, ਸਿੱਖ ਕੌਮ ਕਦੇ ਕਿਸੇ ਤੇ ਚੜ੍ਹ ਕੇ ਨਹੀਂ ਗਈ। ਜਿਹੜੇ ਚੜ੍ਹ ਕੇ ਆਏ ਨੇ ਉਹਨਾਂ ਨੂੰ ਲਾਹ ਕੇ ਭੇਜਿਆ। ਪਰ ਜੇ ਸਰਕਾਰ ਸਾਡੇ ਸ਼ਾਂਤਮਈ ਤਰੀਕੇ ਨੂੰ ਨਹੀਂ ਸਮਝੇਗੀ, ਫਿਰ ਸਾਡੀ ਕੌਮ ਵਿੱਚ ਬਾਬਾ ਦੀਪ ਸਿੰਘ ਵਰਗੇ ਜੁਝਾਰੂ ਵੀ ਨੇ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਆ ਤੇ ਫਿਰ ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਪਏਗਾ।
ਦਿੱਲੀ ਮੋਰਚੇ ਦੇ ਵਿੱਚ ਸਾਂਝਾ ਜਿਹੜਾ ਪ੍ਰਦਰਸ਼ਨ ਸੀ ਕਿਸਾਨਾਂ ਦਾ ਦੇਖਣ ਨੂੰ ਮਿਲਿਆ ਸੀਗਾ ਤੇ ਪੰਜਾਬ ਦੀ ਜਥੇਬੰਦੀਆਂ ਹੋਣ, ਪੂਰੇ ਦੇਸ਼ ਦੇ ਵਿੱਚੋਂ, ਸਟੇਟਾਂ ਦੇ ਵਿੱਚੋਂ ਜਥੇਬੰਦੀਆਂ ਹੋਣ, ਚਾਹੇ ਕਾਰ ਸੇਵਾ ਵਾਲੇ ਮਹਾਂਪੁਰਸ਼ ਹੋਣ, ਬਾਬੇ ਹੋਣ, ਸੰਪਰਦਾਵਾਂ ਹੋਣ, ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀਗੇ। ਲੰਗਰਾਂ ਦੀ ਸੇਵਾਵਾਂ ਵੀ ਉੱਥੇ ਨਿਭਾਈਆਂ ਸੀਗੀਆਂ ਤੇ ਉਹਨਾਂ ਵਿੱਚੋਂ ਇੱਕ ਸਨ ਬਾਹਰਨ ਵਾਲੇ ਮਹਾਂਪੁਰਸ਼ ਜਿਹੜੇ ਉਹ ਉੱਥੇ ਪਹੁੰਚੇ ਸੀਗੇ ਤੇ ਅੱਜ ਵੀ ਪਹੁੰਚੇ ਨੇ। ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਸਰਕਾਰ ਜ਼ੁਲਮ ਕਰ ਰਹੀ ਹੈ, ਸੈਂਟਰ ਸਰਕਾਰ, ਉਹਦੇ ਵਾਸਤੇ ਕਿਸਾਨ ਮੋਰਚਾ ਜਿਹੜਾ ਤਿਆਰ ਬਰ ਤਿਆਰ ਹੈ। ਸਾਡੀ ਕੌਮ ਵਿੱਚ ਦੋ ਪ੍ਰਕਾਰ ਦੇ ਸ਼ਹੀਦ ਹੋਏ ਨੇ, ਜੁਝਾਰੂ ਸ਼ਹੀਦ ਤੇ ਸ਼ਾਂਤਮਈ ਸ਼ਹੀਦ। ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਦੇ ਸਿਰ ਤੇ ਜਾ ਕੇ ਠੀਕਰ ਫੋਰ ਦਿੱਲੀ ਸਿਰ ਪ੍ਰਭ ਗੁਰੂ ਕੀਆ ਪਿਆਣ, ਤੇਗ ਬਹਾਦਰ ਸੀਖ ਰਿਆ ਕਰੀ ਨਾ ਕਿਨੋ ਆਣ। ਜੋ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਨੂੰ ਸੀਖ ਦਿੱਤੀ ਹੈ, ਉਹਦੇ ਮੁਤਾਬਕ ਕਿਸਾਨ ਜਿਹੜਾ ਮੋਰਚਾ ਬੜੀ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕਾਂ ਵਾਸਤੇ ਮੰਗ ਕਰਦਾ ਹੈ। ਪਰ ਜੇ ਸਰਕਾਰ ਸਾਡੇ ਸ਼ਾਂਤਮਈ ਤਰੀਕੇ ਨੂੰ ਨਹੀਂ ਸਮਝੇਗੀ, ਫਿਰ ਸਾਡੀ ਕੌਮ ਵਿੱਚ ਬਾਬਾ ਦੀਪ ਸਿੰਘ ਵਰਗੇ ਜੁਝਾਰੂ ਵੀ ਨੇ, ਕਿਉਂਕਿ ਦੋ ਪ੍ਰਕਾਰ ਦੇ ਸ਼ਹੀਦ ਨੇ, ਸ਼ਾਂਤਮਈ ਸ਼ਹੀਦ ਤੇ ਜੁਝਾਰੂ ਸ਼ਹੀਦ, ਜਿਨ੍ਹਾਂ ਨੇ ਆਪਣਾ ਸੀਸ ਜਿਹੜਾ ਤਲੀ ਉੱਤੇ ਵੀ ਰੱਖ ਲਿਆ ਪਰ ਮੌਤ ਦਾ ਵੀ ਟਾਕਰਾ ਕੀਤਾ। ਸੋ ਇਸ ਕਰਕੇ ਜਿਹੜੇ ਕਿਸਾਨ ਵੀਰ ਨੇ, ਇਹਨਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਰਾਮਾਤ ਵਰਤਦੀ ਹੈ ਕਿ ਇਹ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਜਿਹੜੀਆਂ ਮਨਾਉਣੀਆਂ ਚਾਹੁੰਦੇ ਨੇ। ਪਰ ਜੇ ਸਰਕਾਰ ਦੇ ਸਿਰ ਉੱਤੇ ਜੂੰ ਨਹੀਂ ਸਰਕਦੀ, ਉਲਟਾ ਦੇਖੋ ਸਾਡੇ ਕਿਸਾਨਾਂ ਦੇ ਕੋਲ ਕੋਈ ਇੰਨਾ ਅਸਲਾ ਤੇ ਹੈ ਨਹੀਂ, ਪਰ ਉਲਟਾ ਦੇਖੋ ਆਪ ਜੀ ਦੇਖ ਹੀ ਰਹੇ ਹੋ ਸਾਹਮਣੇ ਕਿਵੇਂ ਅਸਲਾ ਲੈ ਕੇ ਉਹ ਕਿਸਾਨਾਂ ਉੱਤੇ, ਜਿਨ੍ਹਾਂ ਨੇ ਪਰਜਾ ਨੇ ਰਾਜੇ ਨੂੰ ਬਣਾਇਆ, ਉਹ ਰਾਜਾ ਪਰਜਾ ਦੇ ਭਲੇ ਵਾਸਤੇ ਹੁੰਦਾ ਹੈ, ਪਰ ਰਾਜਾ ਹੀ ਉੱਠ ਕੇ ਉਲਟਾ ਵਾੜ ਖੇਤ ਕੋ ਖਾਏ, ਇਹ ਬਾਣੀ ਦਾ ਉਪਦੇਸ਼ ਹੈ। ਤੇ ਜੋ ਉਲਟਾ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਪਰਜਾ ਦਾ ਰਾਖਾ ਕੌਣ ਹੋਏਗਾ? ਇਸ ਕਰਕੇ ਜੇ ਸਰਕਾਰ ਜਿਹੜੀ ਹੈ ਜੇ ਕਿਸਾਨਾਂ ਉੱਤੇ ਤਸ਼ੱਦਦ ਕਰੇਗੀ ਜਾਂ ਜ਼ੁਲਮ ਕਰੇਗੀ ਤੇ ਫਿਰ ਬਾਬਾ ਦੀਪ ਸਿੰਘ ਦੀ ਵੀ ਕਰਾਮਾਤ ਵਰਤਦੀ ਹੈ ਕਿ ਸਾਡੇ ਵਿੱਚ ਇਹੋ ਜਿਹੇ ਯੋਧੇ ਬੈਠੇ ਹੋਏ ਨੇ, ਸੂਰਵੀਰ ਨੇ, ਬਹਾਦਰ ਨੇ ਕਿਸਾਨ ਵੀਰ, ਕਿ ਜਿਹੜੇ ਆਪਣੇ ਸੀਸ ਦਾ ਵੀ ਬਲੀਦਾਨ ਦੇਣ ਨੂੰ ਤਿਆਰ ਬੈਠੇ ਨੇ। ਪਰ ਜਿਹੜੇ
ਬੋਲੇ ਸੋ ਨਿਹਾਲ।
ਕਿਉਂਕਿ ਇਹ ਗੁਰੂ ਦੀ ਕੌਮ ਹੈ, ਪਿੱਛੇ ਨਹੀਂ ਹਟਦੀ। ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਦੇ ਬਾਬਾ ਦੀਪ ਸਿੰਘ ਦੇ ਸੂਰਵੀਰ ਯੋਧੇ ਨੇ ਕਿ ਇਹਨਾਂ ਨੇ ਤੇ ਮੌਤ ਨੂੰ ਡਰਾਤਾ, ਸਰਕਾਰਾਂ ਇਹਨਾਂ ਦੇ ਸਾਹਮਣੇ ਕੀ ਨੇ? ਸੋ ਇਸ ਕਰਕੇ ਜਿਹੜੇ ਕਿਸਾਨ ਵੀਰ ਨੇ ਆਪਣਾ ਹੱਕ ਲੈ ਕੇ ਹੀ ਰਹਿਣਗੇ। ਸੋ ਸਰਕਾਰਾਂ ਨੂੰ ਇਹੀ ਬੇਨਤੀ ਹੈ ਕਿ ਜੇ ਸ਼ਾਂਤਮਈ ਤਰੀਕੇ ਨਾਲ ਮੰਨ ਜਾਓਗੇ ਠੀਕ ਹੈ, ਨਹੀਂ ਤੇ ਗੁਰੂ ਦੀ ਜਿਹੜੀ ਕੌਮ ਹੈ ਇਹ ਜੂਝ ਕੇ ਵੀ ਆਪਣੇ ਹੱਕ ਲੈ ਲੈਂਦੀ ਹੈ।
ਬਾਬਾ ਜੀ, ਲਗਾਤਾਰ ਮੀਟਿੰਗਾਂ ਸਿਲਸਿਲਾ ਜਾਰੀ ਹੈ, ਕੱਲ ਫੇਰ ਮੀਟਿੰਗ ਹੈ, ਕੀ ਲੱਗਦਾ ਵੀ ਕੋਈ ਨਤੀਜਾ ਨਿਕਲੂਗਾ?
ਜੇ ਕੋਈ ਨਾ ਨਤੀਜਾ ਲੈ, ਦਿੱਲੀ ਵੀ ਦੇਖਿਆ ਕਿਸਾਨ ਵੀਰਾਂ ਦਾ, ਇਹ ਗੁਰੂ ਦੀ ਕਿਰਪਾ ਹੀ ਹੈ। ਇੱਥੇ ਭਾਵੇਂ ਕੋਈ ਖੜੇ ਨਾ ਖੜੇ, ਗੁਰੂ ਨਾਨਕ ਦੀ ਕਿਰਪਾ ਤੁਸੀਂ ਦੇਖ ਹੀ ਰਹੇ ਹੋ ਕਿ ਜਿੱਥੋਂ ਮੋਰਚਾ ਸ਼ੁਰੂ ਹੋ ਜਾਂਦਾ ਕੋਈ ਲੰਗਰਾਂ ਦੀ ਕਮੀ ਨਹੀਂ ਹੈ। ਤੇ ਜੇ ਨਾ ਮੀਟਿੰਗਾਂ ਵਿੱਚ ਕੋਈ ਮੁੱਦਾ ਨਿਕਲਿਆ, ਸਰਕਾਰਾਂ ਦੇ ਭਾਵੇਂ ਹੱਥ ਜੋੜ ਜਾਣਗੇ, ਕਿਸਾਨ ਵੀਰਾਂ ਦੇ ਲੰਗਰ ਇਸ ਤਰ੍ਹਾਂ ਹੀ ਚੱਲਦੇ ਰਹਿਣੇ, ਕਿਉਂਕਿ ਇੱਥੇ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਵਾ। ਇੱਥੇ ਅਕਾਲ ਪੁਰਖ ਦੀ ਆਪ ਸ਼ਕਤੀ ਵਰਤਦੀ ਹੈ ਕਿਸਾਨ ਵੀਰਾਂ ਵਿੱਚ। ਇੱਥੇ ਕੋਈ ਲੰਗਰ ਦੀ ਕਮੀ ਨਹੀਂ ਆਉਣੀ, ਇੱਥੇ ਕੋਈ ਸੂਰਵੀਰ ਯੋਧਿਆਂ ਦੀ ਕਮੀ ਨਹੀਂ ਆਉਣੀ, ਇੱਥੇ ਤਾਂ ਕੌਮ ਤਿਆਰ ਬਰ ਤਿਆਰ ਬੈਠੀ ਹੈ। ਤੇ ਜੇ ਸਰਕਾਰ ਮੰਨ ਜਾਏਗੀ ਠੀਕ ਹੈ, ਜੇ ਨਾ ਮੰਨੀ ਤੇ ਮੋਰਚਾ ਫਿਰ ਲੰਮੇ ਟਾਈਮ ਤੱਕ ਚੱਲਦਾ ਹੀ ਰਹਿਣਾ।
ਕਿਸਾਨਾਂ ਨੇ ਦਿੱਲੀ ਜਾਣਾ ਸੀਗਾ ਪਰ ਵਿੱਚ ਹਰਿਆਣਾ ਸਰਕਾਰ ਵੱਲੋਂ ਰੋਕਿਆ ਗਿਆ, ਰਵੱਈਆ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜੇ ਇਹ ਤਾਂ ਗੁਰੂ ਦੀ ਕਿਰਪਾ ਹੈ, ਜੇ ਜਿਵੇਂ ਦਾ ਕੋਈ ਰਵੱਈਆ, ਕਿਉਂਕਿ ਜਿਵੇਂ ਦਾ ਕੋਈ ਵਰਤਦਾ, ਸਿੱਖ ਕੌਮ ਕਦੇ ਕਿਸੇ ਤੇ ਚੜ੍ਹ ਕੇ ਨਹੀਂ ਗਈ। ਜਿਹੜੇ ਚੜ੍ਹ ਕੇ ਆਏ ਨੇ ਉਹਨਾਂ ਨੂੰ ਲਾਹ ਕੇ ਭੇਜਿਆ। ਇਸ ਕਰਕੇ ਜਿਹੜਾ ਕੋਈ ਰਾਹ ਵਿੱਚ ਚੜ੍ਹ ਕੇ ਆਏਗਾ ਫਿਰ ਇਹਦੇ ਗੁਰੂ ਦੀ ਕਿਰਪਾ ਵਰਤਦੀ ਹੈ, ਫਿਰ ਸਿੱਖ ਕੌਮ ਲਾਹ ਕੇ ਭੇਜਣਾ ਜਾਣਦੀ ਹੈ।
ਕਿਸਾਨ ਵੀਰ ਤਾਂ ਆਪਣੇ ਸ਼ਾਂਤਮਈ ਜਾ ਰਹੇ ਸੀਗੇ।
ਹਾਂ, ਇਹ ਤੇ ਵੇਖੋ ਸ਼ਾਂਤਮਈ, ਇਹਨਾਂ ਦੇ ਕੋਲ ਕਿਹੜੀ ਅਸਲਾ ਹੈ? ਇਹਨਾਂ ਨੇ ਕਿਹੜੀ ਕੋਈ ਟੈਂਕ ਖਿਲਾਰੇ ਨੇ, ਤੋਪਾਂ ਖਿਲਾਰੀਆਂ ਨੇ? ਇਹ ਤੇ ਸਰਕਾਰਾਂ ਦੇ ਉਲਟੀ ਤੁਸੀਂ ਦੇਖਦੇ ਪਏ ਹੋ, ਸਰਕਾਰਾਂ ਹੀ ਕਰਦੀਆਂ ਪਈਆਂ ਨੇ।
ਨਹੀਂ, ਇਦਾਂ ਦਾ ਰਵੱਈਆ ਅੱਗੇ ਤਾਂ ਕਦੀ ਦੇਖਿਆ ਨਹੀਂ ਬਈ ਡਰੋਨ ਰਾਹੀਂ ਹਮਲਾ ਹੋਣੇ।
ਹਾਂ, ਵੇਖੋ ਇਹ ਜ਼ੁਲਮ ਹੈ ਨਿਹੱਥਿਆਂ ਉੱਤੇ ਜਿਹੜਾ ਹਮਲਾ ਕਰਨਾ। ਕਿਸਾਨ ਵੀਰਾਂ ਦੇ ਕੋਲ ਤੇ ਐਵੇਂ ਦੀਆਂ ਕੋਈ ਮਸਾਇਲਾਂ ਹੈ ਨਹੀਂ, ਪਰ ਦੇਖੋ ਸਰਕਾਰ ਕਰਦੀ ਹੈ ਜਿਹੜੀ, ਸਰਕਾਰ ਨੂੰ ਪਰਜਾ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ ਨੇ, ਪਰਜਾ ਦਾ ਭਲਾ ਕਰਨਾ ਚਾਹੀਦਾ। ਪਰ ਜੇ ਪਰਜਾ ਦੇ ਉਲਟ ਹੋ ਕੇ ਰਾਜੇ ਕੰਮ ਕਰਨਗੇ ਤੇ ਪਰਜਾ ਫਿਰ ਉਹਨਾਂ ਦੇ ਖਿਲਾਫ ਲੜਦੀ ਆਈ ਹੈ, ਸੰਘਰਸ਼ ਕਰਦੀ ਆਈ ਹੈ, ਤੇ ਗੁਰੂ ਦੀ ਕਿਰਪਾ ਨਾਲ ਸਾਡੀ ਵੀ ਕੌਮ ਸੰਘਰਸ਼ ਕਰਦੀ ਹੈ। ਤੇ ਜਿਹੜਾ ਸਾਹਮਣੇ ਅੜੇਗਾ ਸੋ ਝੜੇਗਾ, ਸ਼ਰਨ ਪਰੇ ਸੋ ਤਰੇਗਾ। ਇਹ ਬਾਣੀ ਦਾ ਉਪਦੇਸ਼ ਹੈ ਵੀ ਜਿਹੜਾ ਸਿੱਖ ਕੌਮ ਨਾਲ ਅੜਿਆ ਉਹ ਝੜਿਆ ਹੀ ਝੜਿਆ, ਤੇ ਜਿਹੜਾ ਝੁੱਕ ਕੇ ਸ਼ਰਨ ਵਿੱਚ ਆ ਗਿਆ ਉਹਦਾ ਬੇੜਾ ਪਾਰ ਹੋਇਆ। ਇਹ ਗੁਰੂ ਦੀ ਕਿਰਪਾ ਹੈ।
ਖੱਟੜ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਵੀ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ, ਬਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਸਾਡੇ ਪੂਰੇ ਪ੍ਰਬੰਧ ਨੇ।
ਪਿਆਰਿਓ, ਇਹਨਾਂ ਨੂੰ ਤੇ ਅਟਕ ਦਰਿਆ ਨਹੀਂ ਰੋਕ ਸਕੇ, ਸਰਕਾਰਾਂ ਕੀ ਰੋਕ ਸਕਣਗੀਆਂ?
ਅੱਜ ਦੀਆਂ ਸਰਕਾਰਾਂ ਤੇ ਪੁਰਾਣੀਆਂ ਸਰਕਾਰਾਂ ਵਰਗੀਆਂ ਕੁਝ ਵੀ ਨਹੀਂ ਹੈ। ਇਹ ਸਿੱਖ ਕੌਮ ਜੇ ਆਪਣੀ ਆਈ ਤੇ ਆ ਜਾਣ, ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਹਨਾਂ ਨਾਲ ਵਿੱਚ ਕਰਤਾ ਪੁਰਖ ਆਪ ਵਾਹਿਗੁਰੂ ਵਰਤ ਜਾਂਦਾ। ਇਸ ਕਰਕੇ ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਇਹ ਤਾਂ ਗੁਰੂ ਦੀ ਕਿਰਪਾ ਵਰਤਦੀ ਹੈ। ਇਹ ਦਿੱਲੀ ਮੋਰਚਾ ਫਤਿਹ ਕਰਕੇ ਮੁੜੇਗਾ।
ਆਪਣੀ ਸੰਪਰਦਾ ਨਾਲ ਡਟੀ ਹੋਈ ਇਹਨਾਂ ਦੇ।
ਹਾਂ, ਸੰਪਰਦਾਵਾਂ ਸਾਰੀਆਂ ਤੁਸੀਂ ਦੇਖੋ, ਨਿਹੰਗ ਸਿੰਘ ਜਥੇਬੰਦੀਆਂ ਨੇ, ਜਿੰਨੀਆਂ ਵੀ ਸੰਪਰਦਾ ਨੇ, ਸੰਪਰਦਾਵਾਂ ਅਕਾਲ ਪੁਰਖ ਦੀਆਂ ਨੇ, ਗੁਰੂ ਦੀਆਂ ਨੇ। ਕੋਈ ਵੀ ਸੰਪਰਦਾ, ਹਰੇਕ ਸੰਪਰਦਾ ਜਿਹੜੀ ਆ ਕਿਸਾਨ ਵੀਰਾਂ ਦਾ। ਕਿਸਾਨ ਕੌਣ ਨੇ? ਗੁਰੂ ਦੇ ਪੁੱਤਰ ਨੇ। ਜੇ ਇਹ ਲੰਗਰ ਪੈਦਾਇਸ਼ ਕਰਦੇ ਨੇ ਫਸਲਾਂ ਦੀ, ਤਾਂ ਗੁਰੂ ਘਰਾਂ 'ਚ ਲੰਗਰ ਚੱਲਦੇ ਨੇ। ਸੋ ਇਸ ਕਰਕੇ ਗੁਰੂ ਆਪਣੇ ਪੁੱਤਰਾਂ ਦੇ ਨਾਲ ਹੀ ਹੈ, ਵਿੱਚ ਕਰਤਾ ਪੁਰਖ ਦਾ ਪਹਿਰਾ ਵਰਤਦਾ ਪਿਆ। ਸੋ ਇਹ ਤੇ ਦਿੱਲੀ ਕਈ ਵਾਰੀ ਫਤਿਹ ਕੀਤਾ, ਕੋਈ ਵੱਡੀ ਗੱਲ ਨਹੀਂ ਖਾਲਸੇ ਦੇ। ਸੋ ਇਸ ਕਰਕੇ ਇਹਨਾਂ ਨੇ ਤੇ ਦਿੱਲੀ ਫਤਿਹ ਕਰ ਹੀ ਦੇਣੀ ਹੈ। ਗੁਰੂ ਦੀ ਕਿਰਪਾ ਕਈ ਵਾਰੀ ਪਹਿਲਾਂ ਕੀਤੀ ਹੈ, ਇਹ ਕੋਈ ਹੁਣ ਨਵੀਂ ਗੱਲ ਨਹੀਂ ਹੈ।
ਤੇ ਕੀ ਲੱਗਦਾ ਵੀ ਕਿ ਜਿਹੜੀ ਗੱਲ ਮੀਟਿੰਗ ਹੋਣੀ, ਕੋਈ ਨਤੀਜਾ ਨਿਕਲਦਾ ਨਹੀਂ ਨਿਕਲਦਾ, ਉਹ ਬਾਅਦ ਦੀ ਗੱਲ ਹੈ।
ਵੇਖੋ, ਜੇ ਨਤੀਜਾ ਨਿਕਲਿਆ ਠੀਕ ਹੈ, ਨਹੀਂ ਤੇ ਗੁਰੂ ਦਾ ਖਾਲਸੇ ਉੱਤੇ ਤੇ ਕਿਰਪਾ ਹੈ, ਨਤੀਜਾ ਕੱਢ ਕੇ ਛੱਡਦਾ ਫਿਰ। ਹਾਂ, ਸੋ ਬਾਬਾ ਦੀਪ ਸਿੰਘ ਵਰਗਿਆਂ ਦਾ ਤੁਸੀਂ ਦੇਖਿਆ ਹੀ ਹੈ, ਇਹ ਤੇ ਜੁਝਾਰੂ ਵੀ ਨੇ। ਇਹ ਸ਼ਾਂਤਮਈ ਮੋਰਚਾ ਹੈ, ਤੇ ਜੇ ਸ਼ਾਂਤ ਨਾ ਸਮਝੇ ਸ਼ਾਂਤਮਈ ਤਰੀਕੇ ਨਾਲ, ਫਿਰ ਜੁਝਾਰੂ ਵੀ ਕੌਮ ਹੈ। ਦੋ ਪ੍ਰਕਾਰ ਦੇ ਸ਼ਹੀਦ ਨੇ, ਸ਼ਾਂਤਮਈ ਸ਼ਹੀਦ ਤੇ ਜੁਝਾਰੂ ਸ਼ਹੀਦ। ਬਾਬਾ ਦੀਪ ਸਿੰਘ ਜੀ ਜੁਝਾਰੂ ਸ਼ਹੀਦਾਂ ਚ ਆਉਂਦੇ ਨੇ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਾਂਤਮਈ ਤਰੀਕੇ ਨਾਲ ਦਿੱਲੀ ਦੇ ਸਿਰ ਤੇ ਜਾ ਕੇ ਆਪਣਾ ਠੀਕਰਾ ਭੰਨਿਆ ਸੀ। ਤੇ ਜੇ ਦਿੱਲੀ ਐਵੇਂ ਸਮਝੇ ਕਿ ਸ਼ਾਂਤਮਈ ਤਰੀਕੇ ਨਾਲ, ਤਾਂ ਵੀ ਠੀਕ ਹੈ, ਨਹੀਂ ਤੇ ਗੁਰੂ ਦੀ ਕੌਮ ਤੇ ਜੁਝਾਰੂ ਵੀ ਹੈ। ਇਹ ਤੇ ਲੜਨ ਨੂੰ ਵੀ ਤਿਆਰ ਹੈ, ਮਰਨ ਨੂੰ ਵੀ ਤਿਆਰ ਹੈ।
ਇੱਕ ਵਾਰ ਸ਼ਾਰਟ ਵਿੱਚ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਸੁਣਾ ਦਿਓ।
ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੇ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ, ਜਿਹੜਾ ਸ਼ਰਨ ਵਿੱਚ ਗਿਆ ਚੱਲ ਕੇ, ਤੇ ਗੁਰੂ ਮਹਾਰਾਜ ਉਹਦੇ ਨਾਲ ਖੜੇ ਨੇ। ਮਹਾਰਾਜ ਇਹ ਨਹੀਂ ਆਖਿਆ ਵੀ ਸਾਡੇ ਧਰਮ ਵਿੱਚ ਆਓ, ਮਹਾਰਾਜ ਨੇ ਜ਼ੁਲਮ ਦਾ ਟਾਕਰਾ ਕੀਤਾ। ਅੱਜ ਵੀ ਇੱਥੇ ਇਕੱਲੇ ਕਿਸਾਨ ਨਹੀਂ, ਇਹਨਾਂ ਵਿੱਚ ਹਿੰਦੂ ਵੀ ਨੇ, ਇਹਨਾਂ ਵਿੱਚ ਮੁਸਲਮਾਨ ਵੀ ਨੇ, ਕਿਉਂਕਿ ਕਿਸਾਨੀ ਖੇਤੀ ਸਾਰੇ ਹੀ ਕਰਦੇ ਨੇ। ਜੇ ਖੇਤੀ ਹੋਏਗੀ ਤਾਂ ਕੋਈ ਰੋਟੀ ਮਿਲੇਗੀ। ਤੇ ਇਸ ਕਰਕੇ ਇੱਥੇ ਸਾਰੇ ਹੀ ਨੇ। ਤੇ ਗੁਰੂ ਦੇ ਜਿਹੜਾ ਖਾਲਸਾ, ਇਹਦਾ ਜ਼ੁਲਮ ਨਾਲ ਟਾਕਰਾ ਹੈ। ਜੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਿੱਲੀ ਗਏ ਸੀ, ਉਹ ਸਿੱਖੋਂ ਵਾਸਤੇ ਜਾਂ ਮੁਸਲਮਾਨ ਕੌਮ ਵਾਸਤੇ ਨਹੀਂ, ਉਹ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਗਏ ਸੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਾਂਤਮਈ ਤਰੀਕੇ ਨਾਲ ਜਾ ਕੇ ਦਿੱਲੀ ਦੇ ਵਿੱਚ ਠੀਕਰ ਫੋਰ ਦਲੀਸਰ ਪ੍ਰਭੁ ਕੀਆ ਪਿਆਣ, ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨੋ ਆਣ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਸੀਸ ਦਾ ਬਲੀਦਾਨ ਦੇ ਕੇ ਕਸ਼ਮੀਰੀ ਪੰਡਤਾਂ ਦੇ ਜਿਹੜੇ ਜਨੇਊ ਅੱਜ ਪੰਡਤ ਸਜਾਉਂਦੇ ਨੇ, ਤਿਲਕ ਲਾਉਂਦੇ ਨੇ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਹੈ ਤੇ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੌਮ ਹੈ। ਇਹਨਾਂ ਦੇ ਗੁਰੂ ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਪੰਗੰ ਬੇਪੂਤੇ, ਬਾਣੀ ਦਾ ਉਪਦੇਸ਼ ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰੂ ਦੀਨ ਦਿਆਲਾ। ਜਿੱਥੇ ਗੁਰੂ ਦਾ ਖਾਲਸਾ ਹੈ, ਗੁਰੂ ਉੱਥੇ ਆਪਣੇ ਸੇਵਕ ਦੇ ਦੋਵਾਂ ਕਾਲਾਂ ਵਿੱਚ ਮਹਾਰਾਜ ਸਹਾਇਤਾ ਕਰਦੇ ਨੇ ਤੇ ਗੁਰੂ ਦੀ ਕਿਰਪਾ ਨਾਲ ਵਰਤ ਰਹੀ ਹੈ।
ਇੱਥੇ ਦੇ ਕਿਵੇਂ ਦੀ ਕਲਾ ਵਰਤ ਰਹੀ ਹੈ? ਜੇ ਆਪਾਂ ਗੱਲ ਕਰੀਏ, ਤੁਸੀਂ ਗੱਲ ਕੀਤੀ ਹੈ ਵੀ ਮੁਸਲਮਾਨ ਭਰਾ ਵੀ ਪਹੁੰਚੇ ਨੇ, ਵੱਖ-ਵੱਖ ਕੌਮਾਂ ਦੇ ਵੀ ਪਹੁੰਚੇ ਨੇ, ਕਿਵੇਂ ਦੀ ਕਲਾ ਵਰਤ ਰਹੀ ਹੈ ਉਰੇ?
ਇਹ ਕਲਾ ਦੇਖੋ, ਤੁਹਾਡੇ ਸਾਹਮਣੇ ਅਸਲਾ ਲੈ ਕੇ ਖੜੇ ਨੇ, ਇੱਧਰ ਕਿੰਨਾ ਕੁ ਅਸਲਾ ਹੈ। ਇਹ ਗੁਰੂ ਦੀ ਜੀ ਕਿਰਪਾ ਹੈ, ਇਹ ਗੁਰੂ ਦੀ ਜੀ ਕਲਾ ਹੈ, ਨਹੀਂ ਤੇ ਅਸਲੇ ਅੱਗੇ ਕੋਈ ਖੜ ਹੀ ਨਹੀਂ ਸਕਦਾ। ਪਰ ਉੱਧਰ ਦੇਖੋ ਬੰਦੂਕਾਂ ਤਾਣ ਕੇ ਖੜੇ ਨੇ ਤੇ ਇੱਧਰ ਕਿੰਨੇ ਕੁ ਅਸਲੇ ਨੇ। ਇਹ ਗੁਰੂ ਦੀ ਕਿਰਪਾ ਹੈ, ਵਿੱਚ ਕਰਤਾ ਪੁਰਖ ਖਲੋਆ। ਇਹ ਬਾਣੀ ਦਾ ਉਪਦੇਸ਼ ਹੈ, ਇਹ ਸਾਡੇ ਕਹਿਣ ਦੀ ਗੱਲ ਨਹੀਂ ਹੈ। ਇਹੀ ਕਰਾਮਾਤ ਹੈ ਗੁਰੂ ਦੀ ਕਿ ਗੁਰੂ ਆਪਣੇ ਖਾਲਸੇ ਦੇ ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਇਹ ਗੁਰੂ ਦੀ ਕਿਰਪਾ ਹੈ, ਗੁਰੂ ਆਪ ਆਪਣੇ ਪਹਿਰਾ ਵਰਤਾ ਰਹੇ ਨੇ ਪਾਤਸ਼ਾਹ।
ਤੇ ਅਖੀਰ ਵਿੱਚ ਨੌਜਵਾਨਾਂ ਨੂੰ, ਪੰਜਾਬ ਨਿਵਾਸੀ ਨੂੰ ਕੀ ਬੇਨਤੀ ਕਰਨਾ ਚਾਹੋਗੇ, ਜਿਹੜਾ ਇੱਕ ਵਧੀਆ ਜਿਹਾ ਸੁਨੇਹਾ ਜਾਵੇ?
ਨੌਜਵਾਨ ਵੀਰਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਦੇਖੋ, ਸਰਕਾਰਾਂ ਨੇ ਸਾਨੂੰ ਨਸ਼ਿਆਂ ਤੇ ਲਾ ਕੇ ਸਾਡੀ ਕੌਮ ਨੂੰ ਖੋਖਲਾ ਕੀਤਾ। ਤੋ ਦੇਖੋ ਹੁਣ ਤੁਸੀਂ ਜਾਗੇ ਹੋ, ਜੇ ਤੁਹਾਡਾ ਦੇਸ਼ ਹੈ, ਤੁਸੀਂ ਇਹਨਾਂ ਲੋਕਾਂ ਨੂੰ ਚੁਣਿਆ, ਤੁਸੀਂ ਸਰਕਾਰਾਂ ਬਣਾਈਆਂ, ਉਹੀ ਸਰਕਾਰਾਂ ਤੁਹਾਡੇ ਉਲਟ ਐਂਟੀ ਚੱਲ ਰਹੀਆਂ ਨੇ, ਤੁਹਾਡੇ ਉੱਤੇ ਜ਼ੁਲਮ ਕਰਦੀਆਂ ਪਈਆਂ, ਨਸ਼ਿਆਂ ਉੱਤੇ ਕੋਈ ਪਾਬੰਦੀ ਨਹੀਂ, ਤੁਹਾਨੂੰ ਦੁਖੀ ਹੋ ਕੇ ਵਿਦੇਸ਼ਾਂ ਵਿੱਚ ਜਾਣਾ ਪੈਂਦਾ। ਜੇ ਅੱਜ ਸਾਡੀ ਨੌਜਵਾਨ ਵੀਰ ਕੌਮ ਜਾਗ ਜਾਵੇ, ਨਸ਼ਿਆਂ ਬੁਰਾਈਆਂ ਤੋਂ ਬਚ ਜਾਵੇ, ਗੁਰੂ ਦੇ ਹੁਕਮ ਤੇ ਚੱਲੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੇ ਸਾਡੇ ਨੌਜਵਾਨ ਵੀਰ ਪੜ੍ਹੇ ਲਿਖੇ ਆਪਣੇ ਦੇਸ਼ ਵਿੱਚ ਰਹਿ ਕੇ ਮਿਹਨਤ ਕਰਨ, ਬੁਰਾਈ ਤੋਂ ਤਿਆਗ ਕਰਨ, ਨਸ਼ਿਆਂ ਦਾ ਤਿਆਗ ਕਰਨ ਤੇ ਕੌਮਾਂ ਸਾਧ ਸੰਗਤ ਜੀ ਚੜ੍ਹਦੀ ਕਲਾ ਵਿੱਚ ਰਹਿਣ, ਇਹੋ ਜਿਹੀਆਂ ਸਰਕਾਰਾਂ ਆਪੇ ਹੀ ਘੁੱਟਨੇ ਟੇਕ ਦੇਣਗੀਆਂ ਅੱਗੇ। ਸੋ ਇਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਗੁਰੂ ਦੇ ਹੁਕਮ ਤੇ ਜਿੱਥੇ ਤੁਸੀਂ ਮਰਨ ਵਾਸਤੇ ਇੱਥੇ ਆਏ ਹੋ, ਇਹ ਵੀ ਪ੍ਰਣ ਕਰੋ ਕਿ ਅਸੀਂ ਨਸ਼ਿਆਂ ਬੁਰਾਈਆਂ ਦਾ ਵੀ ਤਿਆਗ ਕਰਾਂਗੇ ਤੇ ਗੁਰੂ ਦੇ ਹੁਕਮ ਉੱਤੇ ਪਹਿਰਾ ਦੇ ਕੇ ਧਰਮ ਦੇ ਮਾਰਗ ਤੇ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਜਿਹੜਾ ਧਰਮ ਦੇ ਮਾਰਗ ਤੇ ਚੱਲਦਾ ਉਹਦੇ ਅੱਗੇ ਕੋਈ ਵੀ ਚੀਜ਼ ਨਹੀਂ ਅੜ ਸਕਦੀ, ਸਰਕਾਰਾਂ ਤੇ ਕੀ ਗੱਲ ਹੈ, ਕਿਉਂਕਿ ਗੁਰੂ ਉਹਦੀ ਰੱਖਿਆ ਕਰਦਾ ਹਰ ਪ੍ਰਕਾਰ, ਦੋਹਾਂ ਜਹਾਨਾਂ ਵਿੱਚ ਰੱਖਿਆ ਕਰਦਾ। ਸੋ ਇਸ ਕਰਕੇ ਇਹੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ ਕਿ ਆਪ ਜੀ ਜੇ ਜਾਗੇ ਹੋ ਤੇ ਜਾਗੇ ਰਹੋ, ਇਹ ਨਾ ਹੋਵੇ ਕਿ ਮੋਰਚਾ ਫਤਿਹ ਕਰਕੇ ਫਿਰ ਜਾ ਕੇ ਸ਼ਰਾਬਾਂ ਪੀਵੋ। ਸੋ ਇਸ ਕਰਕੇ ਬੁਰਾਈ ਦਾ ਆਪਾਂ ਤਿਆਗ ਕਰਨਾ, ਚੰਗੇ ਮਾਰਗ ਤੇ ਚੱਲੀਏ ਤਾਂ ਕਿ ਸਾਡਾ ਜਿਹੜਾ ਪੰਜਾਬ ਹੈ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਸਰਕਾਰਾਂ ਨੇ ਕੋਲੇ ਦੀ ਚਿੜੀ ਬਣਾਤਾ, ਇਹਨੂੰ ਆਪਾਂ ਫਿਰ ਖੁਸ਼ਹਾਲ ਕਰੀਏ ਤਾਂ ਕਿ ਸਾਡੇ ਨੌਜਵਾਨ ਵੀਰਾਂ ਨੂੰ ਬਾਹਰ ਨਾ ਜਾਣਾ ਪਏ, ਅਸੀਂ ਇੱਥੇ ਹੀ ਬਾਹਰ ਦਾ ਮੁਲਕ ਬਣਾ ਦਈਏ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਿੱਚ ਗੋਰੇ ਆ ਕੇ ਇੱਥੇ ਦਿਹਾੜੀਆਂ ਕਰਦੇ ਰਹੇ ਨੇ, ਅਸੀਂ ਫਿਰ ਉਹਨਾਂ ਦੇ ਗੁਲਾਮ ਹੋ ਰਹੇ ਹਾਂ। ਜੇ ਅਸੀਂ ਮਹਾਰਾਜਾ ਰਣਜੀਤ ਵਰਗਾ ਰਾਜ ਚਾਹੁੰਦੇ ਹਾਂ ਤੇ ਪਿਆਰਿਓ ਸਾਨੂੰ ਜਾਗਣਾ ਪਏਗਾ, ਅਸੀਂ ਉਹ ਰਾਜ ਕਾਇਮ ਕਰ ਸਕਦੇ ਹਾਂ ਕਿਉਂਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ ਤੇ ਅਸੀਂ ਉਹਨਾਂ ਦਾ ਰਾਜ ਜਿਹੜਾ ਅਸੀਂ ਰਾਜ ਭਾਗ ਸਾਂਭਣਾ, ਤੇ ਜੇ ਅਸੀਂ ਜੀ ਉਹਨਾਂ ਨੂੰ ਤਿਆਗ ਕੇ ਨਸ਼ਿਆਂ ਬੁਰਾਈਆਂ 'ਚ ਜਾਵਾਂਗੇ ਫਿਰ ਉਹਦਾ ਰਾਜ ਭਾਗ ਕੌਣ ਸਾਂਭੇਗਾ? ਪੁੱਤਰ ਹੀ ਪਿਤਾ ਦਾ ਰਾਜ ਸਾਂਭਦਾ, ਤੇ ਜੇ ਪੁੱਤਰ ਹੀ ਮਾੜੇ ਪਾਸੇ ਲੱਗ ਜਾਵੇ ਉਹਨੂੰ ਕੁਪੁੱਤਰ ਕਹਿੰਦੇ ਨੇ। ਸੋ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਆ ਤੇ ਆਪਾਂ ਪੁੱਤਰ ਬਣ ਕੇ ਦਿਖਾਉਣਾ। ਆਪਾਂ ਆਪਣੇ ਦੇਸ਼ ਵਿੱਚ ਰਹਿ ਕੇ ਮਿਹਨਤ ਕਰੀਏ, ਨਸ਼ਿਆਂ ਬੁਰਾਈਆਂ ਜੋ ਸਰਕਾਰਾਂ ਸਾਨੂੰ ਚਾਹੁੰਦੀਆਂ ਨੇ ਉਜਾੜਨਾ, ਜੇ ਅਸੀਂ ਉਹਨਾਂ ਤੋਂ ਹਟ ਕੇ ਚੱਲਾਂਗੇ ਤੇ ਸਾਡਾ ਖਾਲਸੇ ਦਾ ਰਾਜ ਆਪੇ ਪੰਜਾਬ ਵਿੱਚ ਹੋ ਜਾਣਾ। ਇੱਥੇ ਗੋਰੇ ਆ ਕੇ ਦਿਹਾੜੀਆਂ ਕਰਦੇ ਨੇ। ਜੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਆ ਤੇ ਫਿਰ ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਪਏਗਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।